ਆ ਲਓ ਜੀ, ਆਪਣੇ ਨਾ ਪਿੰਡ ਦਾ ਬੰਦਾ ਹੈ ਤੇ ਇਹਨੂੰ ਸੁਣਾ- ਅਹ ਸੁਣਦਾ ਨਹੀਂਗਾ ਤੇ ਇਹ ਨਾ ਆਪਣਾ ਖੇਤ ਆ ਠੇਕੇ ਤੇ ਦਿੱਤਾ ਤੇ ਅੱਜ ਉਹ ਲੈ ਕੇ ਆਇਆ ਮੇਰੇ ਕੋਲ ਮਿਹਨਤੀ ਕਾਪੀ ਦਿਖਾਈ। ਇਹਨੇ ਲਾਇਆ ਉੱਥੇ ਝੋਨਾ। ਆਹ ਕਰਮਾ ਕਰਮਾ ਮਾਰੀ ਫਿਰਦਾ ਸੀ ਤੇ ਮੈਨੂੰ ਆਂਹਦਾ ਵੀ ਕਿੰਨਾ ਥਾਂ, ਫਿਰ ਮੈਂ ਲਿਖ ਕੇ ਦਿੱਤਾ ਵੀ ਇੰਨਾ ਥਾਂ ਬਣਿਆ। ਤੇ ਕੀ ਆਂਹਦਾ ਸੀ ਉਹ? ਉਹ ਕੀ ਕਹਿੰਦਾ ਸੀ?
ਰਦ ਰਦ ਮੁੱਟ ਤੋਂ ਮਨ ਕਹਿੰਦਾ।
ਹਾਂ। ਠੀਕ ਆ। ਐਂ ਆ ਭਰਾਵਾ, ਚਲੋ ਠੀਕ ਆ, ਮਿਹਨਤੀ ਗਿਣਤੀ ਆ ਤਾਂ ਦੋ ਦੋ ਜਣਿਆਂ ਨੇ ਨਾ ਉਹ ਥਾਂ ਨੂੰ ਲਾਇਆ। ਇਹਦੇ ਵਿੱਚ ਇਹ ਨਹੀਂ ਪਤਾ ਵੀ ਕਿਹਨੇ ਵੱਧ ਲਾਇਆ ਤੇ ਕਿਹਨੇ ਘੱਟ ਲਾਇਆ, ਕਿਉਂ ਵਾਹਣ ਦਾ ਤਾਂ ਆਪਾਂ ਨੂੰ ਪਤਾ ਹੀ ਆ ਵੀ ਇੱਥੇ ਆਪਣਾ ਇੱਕੀ ਕਨਾਲਾਂ ਤੇ ਗਿਆਰਾਂ ਮਰਲੇ ਥਾਂ ਸੀਗਾ ਤੇ ਉਹਦੇ ਵਿੱਚੋਂ ਦੋ ਘਰਾਂ ਨੇ ਲਾਇਆ। ਹੁਣ ਜ਼ਿਮੀਂਦਾਰ ਨੇ ਤਾਂ ਜਿਹੜਾ ਹੈਗਾ ਵੀ ਓਨੇ ਪੈਸੇ ਦੇ ਦੇਣੇ ਆ ਤੇ ਗਾਂਹ ਹੁਣ ਜਿਵੇਂ ਲੇਬਰ ਆ, ਲੇਬਰ ਨੇ ਦੋ ਖਿੱਤੇ ਉਹ ਆਪਦੇ ਅੱਡੋ ਅੱਡੀ ਵੰਡ ਕੇ ਜਿਹੜੇ ਆ ਉਹ ਲਾਏ ਆ ਤੇ ਉਹਨਾਂ ਨੂੰ ਲੇਬਰ ਨੇ ਆਪਦਾ ਹਿਸਾਬ ਕਿਤਾਬ ਕਰਨਾ। ਤੇ ਇਹ ਬੰਦਾ ਮੇਰੇ ਕੋਲ ਪਹੁੰਚਿਆ, ਭੱਦਰ ਪੁਰਸ਼ ਹੈਗਾ, ਸੁ- ਸੁਣਦਾ ਨਹੀਂ ਇਹਨੂੰ, ਸਮਝ ਜਾਂਦਾ ਬਹੁਤੀਆਂ ਗੱਲਾਂ। ਆਹ ਤੇਜ਼ ਆ।
ਥੋੜੇ ਜਿਹੇ ਘੱਟ ਕਰਨਾ, ਥੋੜੇ ਜਿਹੇ ਘੱਟ ਕਰਨਾ, ਕੋਈ ਕਹੇ ਪੰਜ ਸੱਤ ਪਰਸੈਂਟ ਡੰਗਾ ਪਤਾ ਨਹੀਂ ਆ, ਪਰ ਪਤਾ ਬੋਲਦਾ ਛੱਡੇ ਜਾਣਗੇ।